ਜੈਪਨਾ ਇੱਕ ਆਪਣਾ 10 ਸੈਂਡ 12 ਮਹੀਨਿਆਂ ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ ਜਿਹਦੇ ਚ ਇੱਕ ਬੰਦੇ ਨੇ ਸ਼ਹਿਰ ਚ ਵਕ ਵਕ ਥਾਵਾ ਤੇ ਧਮਕੀਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ ਜਿਹਦੇ ਸੰਬੰਧ ਚ ਥਾਣਾ ਸਿਟੀ 1 ਮਲੇਰ ਕੋਟਲਾ ਚ ਕੇਸ ਰਿਸਟਰ ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਐਚਐਨਚਾਰਜ ਐਂਡ ਸਾਈਬਰ ਸੈਲ ਇਨਚਾਰਜ ਦੀਆਂ ਟੀਮਜ਼ ਕਠਿਤ ਕੀਤੀਆਂ ਗਿਆ ਆਪਣਾ ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜੋ ਕਿ ਮੈਂ ਸਮਝਦਾ ਹਾਂ ਇੱਕ ਬਹੁਤ ਹੀ ਟਫ ਕੇਸ ਸੀਗਾ ਇਸ ਕੇਸ ਨੂੰ 5 5 ਦਿਨਾਂ ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ ਜੋ ਕਿ ਖੰਨਾ ਚ ਪਿੰਡ ਹੈਗਾ ਮਲੋਦੋਦ ਦਾ ਉੱਥੋਂ ਦਾ ਰਹਿਣ ਵਾਲਾ ਹੈਗਾ ਆਪਣਿਆਂ ਨੂੰ 18 ਮੈਨੂੰ ਗ੍ਰਿਫਤਾਰ ਕਰਕੇ ਕੇਸ ਨੂੰ ਟ੍ਰੇਸ ਕੀਤਾ ਗਿਆ ਤੇ ਇਹਨਾਂ ਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ SIM ਕਾਰਡ ਬਰਾਮਦ ਕੀਤੇ ਗਏ ਨੇ ਤੇ ਕਾਰਨ ਇਹਦਾ ਇਹ ਸੀਗਾ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ ਉੱਥੇ ਕੁੜੀ ਨਾਲ ਦੀ ਦੋਸਤੀ ਹੋ ਗਈ ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਉਹਦੀ ਮੰਗਣੀ ਹੋ ਗਈ ਤੇ ਰਾਜ ਦੇ ਨੂੰ ਜਦ ਇਹ ਗੱਲ ਦਾ ਪਤਾ ਚੱਲਿਆ ਫਿਰ ਉਹਨੇ ਉਸ ਕੁੜੀਆਂ ਨੂੰ ਉਸ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀਆਂ ਮੁੰਡੇ ਦਾ ਫੋਨ ਐਂਡ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ ਸੋ ਇਸ ਕੇਸ ਨੂੰ ਟ੍ਰੇਸ ਕਰਨ ਲਈ ਜੋ ਸੀਆਈਐਨ ਚਾਰਜ ਐਂਡ ਸਾਈਬਰ ਸੈਲਨ ਚਾਰਜ ਐਂਡ ਡੀਐਸਪੀ ਸਾਹਿਬ ਅंसारी ਟੀਮ ਨੇ ਜੋ ਇੱਕ ਚੰਗੀ ਕਾਰਗੁਜ਼ਾਰੀ ਸ਼ੋਅ ਕੀਤੀ ਹੈ ਉਹਦੇ ਲਈ ਮੈਂ ਸਾਰੇ ਨੂੰ ਇੱਕ ਆਪਣਾ ਆਪਣੀ ਵਧਾਈ ਦੇਣਾ ਅੰਜਿਤ ਘਟ 아이ਸੀ ਸਰ ਬਾਈ ਮੇਲ ਕਿ ਇਹ ਮੇਲ ਆ ਰਹੀ ਹੁੰਦੀ ਸੀ ਦੀ ਐਡੀਸੀ ਆਫਿਸ ਇੱਕ ਮੇਲ ਆਈ ਸੀ ਸੋ ਡੀਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਸੋ ਫਿਰ ਆਪਾਂ ਉਹਤੇ ਫਿਰ ਆਪਾਂ ਫਰਦਰ ਹੁਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਿਸਟਰ ਕੀਤਾ ਗਿਆ ਇਹ ਜਿਹੜਾ ਦੋਸ਼ੀ ਹੈ ਜਿਹੜਾ ਪਰਿਆ ਇਹ ਜਿਹਦਾ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਜੀ ਇਹਦੇ ਵਿੱਚ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੁਲਦਾ ਦਾ ਹੈ ਨਹੀਂ ਕੋਈ ਕੇਸ ਆਇਆ ਕੋਈ ਦੇਤੇ ਇਕੜੇ-ਕੜੇ ਤਾਂ ਆਪਨੇ ਤਾਂ ਥਾਣੇ ਨੂੰ ਉਹਨਾਂ ਨੇ ਰੌਂਡਿੰਗ ਵੀ ਕਰ ਦਿੱਤੀ ਜੇ ਇਦਾਂ ਇਹਨੇ ਕੋਈ ਪਾਰਟਿਕੂਲਰ ਥਾਣੇ ਨਹੀਂ ਕਿਹਾ ਆਪਣਾ ਇਹਨੇ ਸ਼ਹਿਰ ਤੇ ਇਹਨੇ ਕਾਫੀ ਥਾਵਾਂ ਤੇ ਕਿਆਸੀ ਮੈਂ ਕਿ ਸ਼ਹਿਰ ਉਹਨਾਂ ਦੀਆਂ ਮੇਨ ਮੇਨ ਥਾਵਾਂ ਤੇ ਮੈਂ ਧਮਾਕਾ ਕਰੂੰਗਾ। ਅ ਕੋਈ ਨੇ ਪਾਰਟਿਕੂਲਰ ਇਦਾਂ ਨਹੀਂ ਨੇ ਅ ਕਿਹਾ ਸੀ ਕੋਈ ਥਾਂ ਨਹੀਂ WhatsApp ਗਰੁੱਪਾਂ ਦੇ ਵਿੱਚ ਤਾਂ ਇਹ ਡੈਸੀਗਾ ਜੀ ਵੀ ਕੁਝ ਨੂਆਂ ਦੇ ਜਿਹੜੇ ਧਾਰਮਿਕ ਸਥਾਨ ਮੰਦਿਰ ਨਹੀਂ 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 ਮੇਰੇ ਇਦਾਂ ਦੀ ਕੋਈ ਨਾ ਇਹਨੇ ਕਿਸੇ ਪਾਰਟਿਕੂਲਰ ਧਰਮ ਨੂੰ ਟਾਰਗੇਟ ਕੀਤਾ ਨਾ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਇਹਨੇ ਇੱਕ ਜਨਰਲ ਇੱਕ ਥਰੈਟ ਕੀਤੀ ਸੀ ਇੱਕ ਕਿੰਨੀ ਉਮਰ ਸੀ ਜੀ ਇਹ 31 ਸਾਲ ਦਾ ਹੈ ਵੈਸੇ ਪਾਲੀਪੇਸ਼ੈਂਟ ਦੀ ਉਹ ਨੇ ਡਿਪਲੋਮਾ ਕੀਤਾ ਹੋਇਆ ਹੈ ਨੇ ਬੇਸਿਕ ਡਿਪਲੋਮਾ ਕੀਤਾ ਹੋਇਆ ਸਰ ਪਤਾ ਲੱਗਿਆ ਨਹੀਂ ਕਿ ਤੋ ਰਹੇ ਨੇ ਕਿ ਇਹਨੇ ਇਦਾਂ ਦਾ ਕਾਰਨਾਮਾ ਕਰਨ ਦੀ ਉਹ ਹਜੇ ਤਫਤੀਸ਼ ਚੱਲ ਰਹੀ ਹੈ ਉਹ ਮੈਂ ਜੇ ਫਿਲਹਾਲ ਉਹ ਮੈਂ ਜੀ ਨਹੀਂ ਪੰ ਦੱਸ ਸਕਦਾ ਰਿਵੀਲ ਨਹੀਂ ਮੈਂ ਕਰ ਸਕਦਾ ਸਰ ਇੱਕ ਟੀਮ ਹੈ ਧਾਰਮਿਕ ਪਵਨ ਉਹਨਾਂ ਨੂੰ ਜਿਹੜੀ ਫੇਸ ਪੁੱਛੀ ਆ ਉਸ ਦਿਨ ਹਨੂਮਨ ਮੰਦਿਰ ਤੋਂ ਲੈ ਕੇ ਤੱਕ ਇਹ 295 ਇਹ ਵਗੈਰਾ ਲੱਗੀ ਨਹੀਂ ਜੀ ਆਪਣਾ ਆਪਾਂ ਇਹ ਸਾਰੀ ਚੀਜ਼ਾਂ ਤਫਤੀਸ਼ ਦੌਰਾਨ ਵਾਚਾਂਗੇ ਪਰ ਜੇ ਇਹਦੀ ਕੋਈ ਧਾਰਮਿਕ ਮੰਸ਼ਾ ਨਹੀਂ ਸੀ ਜੋ ਇਹਦੀ ਮੰਸ਼ਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਤੁਹਾਨੂੰ ਸਰ ਇੱਕ ਚੀਜ਼ ਸਮਝ ਨਹੀਂ ਆ ਰਹੀ ਇਹਦੇ ਤੇ ਪ੍ਰੈਸ ਕੌਂਫਰੰਸ ਕਿਰਨ ਲੜਕੀ ਦੇ ਕੋਈ ਲੜਕੀ ਨੂੰ ਤੇ ਉਹ ਸਭ ਨੂੰ ਸਿਖਾਉਣ ਵਾਸਤੇ ਇਹਦੇ ਧਾਰਮਿਕ ਸਤਾਂ ਦਾ ਇਹਦਾ ਕੀ ਕਾਰਨ ਵੀ ਕਿਉਂ ਮੇਰੇ ਮਨ ਚ ਆਈ ਕਿ ਧਾਰਮਿਕ ਦਾਨ ਬਦਲਾਅ ਹੋਣਾ ਚਾਹੀਦਾ ਹੈ ਲੋਕ ਤਾਂ ਆਪਣਾ ਵੈਸੇ ਇੱਕ ਪੈਨਿਕ ਕ੍ਰੀਏਟ ਕਰਨ ਲਈ ਜਾਂ ਇਹਨੂੰ ਕਿ ਤਾਂ ਕਿ ਨੂੰ ਸਾਰੇ ਸੀਰੀਅਸਲੀ ਲੈਣ ਦਾਇਨੇ ਕਰਤਾ ਹੁਣੇ ਤਦ ਪਰ ਇਦਾਂ ਦੀ ਫਿਲਹਾਲ ਕੋਈ ਤਫਤੀਸ਼ ਦੇ ਟਾਈਮ ਇਹ ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਕਿ ਨੇ ਧਾਰਮਿਕ ਸਥਾਨਾਂ ਨੂੰ ਹੀ ਟਾਰਗੇਟ ਕਰਨਾ